ਸੰਗੀਤ ਜਗਤ ਦੇ ਮਸ਼ਹੂਰ ਗਾਇਕ ਅਤੇ ਕਲੀਆਂ ਦੇ ਬਾਦਸ਼ਾਹ ਅਖਵਾਉਣ ਵਾਲੇ ਕੁਲਦੀਪ ਮਾਨਕ ਦੇ ਦੋਤੇ ਹਸਨ ਮਾਨਕ ਉਰਫ ਮਾਨਕ ਖਾਨ ਵੱਲੋਂ ਦੂਜਾ ਵਿਆਹ ਕਰਵਾ ਲੈਣ ਦੀ ਚਰਚਾ ਜੋਰ ਉਤੇ ਹੈ ਇਸੇ ਚਰਚਾ ਵਿਚਾਲੇ ਅੱਜ ਬੰਗਾ ਵਿੱਚ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਹੈ ਹਸਨ ਮਾਨਕ ਦੀ ਪਹਿਲੀ ਪਤਨੀ ਦਸਰਹੀ ਮਨਦੀਪ ਕੌਰ ਨਾਮੀ ਔਰਤ ਵੱਲੋਂ ਹਸਨ ਮਾਨਕ ਤੇ ਦੂਜਾ ਵਿਆਹ ਕਰਵਾਉਣ ਦਾ ਇਲਜ਼ਾਮ ਲਗਾ ਦਿੱਤਾ ਗਿਆ ਹਸਨ ਦੀ ਪਤਨੀ ਦਾ ਕਹਿਣਾ ਹੈ ਕਿ ਉਸ ਨੂੰ ਤਲਾਕ ਦਿੱਤੇ ਬਿਨਾਂ ਹੀ ਹਸਨ ਨੇ ਦੂਜਾ ਵਿਆਹ ਕਰਵਾ ਲਿਆ ਹੈ ਜਦੋਂ ਕਿ ਹਸਨ ਨੇ ਅਜੀਹੇ ਦੋਸ਼ਾਂ ਨੂੰ ਨਕਾਰ ਦਿੱਤਾ ਹੈ ਮੰਦੀਪ ਕੌਰ ਨੇ ਦੱਸਿਆ ਕਿ ਮੇਰੇ ਪਤੀ ਹਸਨ ਮਾਨਕ ਨੇ ਮੇਰੇ ਨਾਲ ਕੁਟਮਾਰ ਕਰਕੇ ਮੈਨੂੰ ਕਾਰ ਦੇ ਅੰਦਰ ਬੰਦ ਕਰ ਦਿੱਤਾ ਅਤੇ ਮੇਰੀ ਮਰਜ਼ੀ ਦੇ ਖਿਲਾਫ ਦੂਜਾ ਵਿਆਹ ਕਰਵਾਉਣ ਲਈ ਬੰਗਾ ਦੇ ਇੱਕ ਪੈਲਸ ਵਿੱਚ ਪਹੁੰਚ ਗਿਆ ਜਿੱਥੇ ਹਸਨ ਨੇ ਵਿਦੇਸ਼ੀ ਲੜਕੀ ਨਾਲ ਵਿਆਹ ਕਰਵਾਇਆ ਬਕਾਇਦਾ ਬੰਗਾ ਦੇ ਹੀ ਇੱਕ ਗੁਰੂ ਘਰ ਦੇ ਅੰਦਰ ਆਨੰਦ ਕਾਰਜ ਵੀ ਹੋਏ ਜਦੋਂ ਕਿ ਹਸਨ ਨਾਲ ਮੇਰਾ ਵਿਆਹ ਜੁਲਾਈ 2022 ਨੂੰ ਨਿਕਾਹ ਹੋਇਆ ਸੀ ਹਸਨ ਹਸਨ ਨਾ ਸਿਰਫ ਮੇਰੀ ਕੁਟਮਾਰ ਕਰਦਾ ਹੈ ਸਗੋ ਉਸਨੇ ਮੈਨੂੰ ਦੱਸੇ ਬਿਨਾ ਅਤੇ ਮੇਰੀ ਮਰਜ਼ੀ ਤੋਂ ਬਿਨਾ ਹੀ ਦੂਜਾ ਵਿਆਹ ਕਰਵਾ ਲਿਆ ਮਨਦੀਪ ਕੌਰ ਦੇ ਲਗਾਏ ਇਲਜ਼ਾਮਾਂ ਬਾਰੇ ਜਦੋਂ ਸੰਬੰਧਿਤ ਗੁਰੂ ਘਰ ਦੇ ਗਰੰਤੀ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਗਰੰਤੀ ਸਿੰਘ ਨੇ ਦੱਸਿਆ ਕਿ ਹਸਨ ਮਾਨਕ ਨੇ ਗੁਰੂ ਮਰਿਆਦਾ ਅਨੁਸਾਰ 23 ਨਵੰਬਰ ਨੂੰ ਆਨੰਦ ਕਾਰਜ ਕਰਵਾਏ ਹਨ ਇਸ ਸਾਰੇ ਮਾਮਲੇ ਤੇ ਹਸਨ ਮਾਨਕ ਵੀ ਮੀਡੀਆ ਦੇ ਸਾਹਮਣੇ ਆਏ जदो पहली पत्नी वाल गया था हसन मानक ने मीडिया इस तरह की कोई गल परिवार थोड़ा बहुत विवाद होगा पिछो यह मामला पुलिस तक पहुँच गया जिस बारे डी एस पी बंगा हरजीत सिंह ने दसा की पुलिस वालों मामले की जांच की जा रही है ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਬੰਗਾ ਤੋਵਾਰ ਦੀ ਰਾਮ ਦੀ ਰਿਪੋਰਟ ਨਾਮ ਖੜਾ ਨਹੀਂ ਹਾਂਜੀ ਮੇਰਾ ਹਸਨ ਮਾਨ ਤੇ ਅਸਲ ਤੁਸੀਂ ਕੁਸ਼ੀ ਕੁਲਦੀਪ ਮਾਨ ਜੀ ਦੇ ਕੀ ਲੱਗਦਾ ਮੈਂ ਦੋਤਾ ਜੀ ਉਹਨਾਂ ਦਾ ਉਹਨਾਂ ਦਾ ਦੋਤਾ ਹੈ ਤੇ ਕੀ ਪ੍ਰੋਬਲਮ ਪਈ ਹੈ ਜਿਹੜੀ ਕਿਸੇ ਕਰੇ ਲੜਾਈ ਇਹ ਜਿਹਨੂੰ ਦੇ ਕਰਕੇ ਆਇਆ ਹੈ ਤੁਸੀਂ ਇੱਕ ਹੀ ਬਦਲ ਕਹੀ ਕਿ ਤੁਹਾਡਾ ਮਤਲਬ ਤੁਸੀਂ ਦੂਜੀ ਮੈਰਿਜ ਕਰਾ ਸਕ ਕਰਾ ਰਹੇ ਹੋ ਇੱਥੇ ਨਹੀਂ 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 ਅਸੀਂ ਅਰੇ ਇਹ ਸੂਟ ਚੱਲ ਰਿਹਾ ਜੀ ਸਾਡਾ ਅਸੀਂ ਤਾਂ ਇੱਥੇ ਆਏ ਪਹਿਲਾਂ ਹੋ ਚੁੱਕਾ ਤੁਹਾਡਾ ਕਲਾਕ ਵਗੈਰਾ ਨਹੀਂ ਜੀ ਉਹ ਸਾਡਾ ਲੜਾਈ ਚੱਲ ਰਹੀ ਆ ਆਪਸ ਵਿੱਚ ਹਾਂਜੀ ਹਾਂਜੀ ਕੋਈ ਬਕਰੀ ਲੁੱਡ ਸਪਿਊਟ ਆ ਹੋਰ ਕੁਝ ਵਿਆਹ ਨਹੀਂ ਕਰਾਉਣਾ ਨਹੀਂ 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 ਕਿ ਇੱਥੇ ਗੁਰਦਾਰੀ 574 ਮੈਰਿਜ ਹੋਈ ਆ ਜੇ ਮੁਹੱਲੇ ਵਾਲੇ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ ਹੋ ਤਾਂ ਹੈ ਤਾਂ ਉਹ ਜੀ ਨਹੀਂ ਗੁਰਦੁਆਰਾ ਪੰਥਮਤਾ ਸਹਿਕੂ ਪਾਠੀ ਸਾਹਿਬ ਜਿਹੜੇ ਨਹੀਂ ਨਹੀਂ ਮੈਂ ਯਾਦ ਨਾ ਮੰਦਿਰ ਮੰਦਿਰ ਔਰ ਹਾਂਜੀ ਕਿਹੜਾ ਪਿੰਡ ਤੁਹਾਡਾ ਬੇਮਨ ਕੌਰ ਸਿੰਘ ਜ਼ਿਲ੍ਹਾ ਲਖਿੰਡਾ ਜੀ ਕਿਸੀ ਕਿੰਨੀ ਦਿਨ ਹੋ ਗਏ ਤੁਹਾਡੇ ਵਿਆਹ ਹੋਏ ਨੂੰ 3 ਸਾਲ ਹੋ ਗਏ 3 ਸਾਲ ਹਾਂਜੀ ਉਸ ਤਰੀਕ ਦਾ ਪਤਾ ਕਿਹੜੀ ਤਰੀਕ ਨੂੰ ਹੋਇਆ ਸੀ ਹਾਂਜੀ 11 ਤਰੀਕ 7ਵਾਂ ਮਹੀਨਾ 2001 2022 ਦੇ ਵਿੱਚ ਜੀ 2022 ਦੇ ਵਿੱਚ ਤੁਹਾਡਾ ਜੀ ਹਾਂ ਜੀ ਵਿਆਹ ਜਿਹੜਾ ਉਹ ਕਿਹੜੀਆਂ ਰਸਮਾਂ ਦੇ ਨਾਲ ਹੋਇਆ ਸੀ ਅੱਜ ਦਾ ਆਪਣਾ ਨਿਕਾਹ ਹੋਇਆ ਸੀ ਜੀ ਨਿਕਾਹ ਹੋਇਆ ਸੀ ਹਾਂ ਜੀ ਤੁਸੀਂ ਵੀ ਉਸੇ ਬਿਲੋਂਗ ਕਰਦੇ ਹੋ ਜਾਂ ਕਿ ਕਿਸੇ ਨਹੀਂ ਨਹੀਂ ਉਸੇ ਕੈਟਾਗਰੀ ਚ ਕਿਸੇ ਕੈਟਾਗਰੀ ਨੂੰ ਬਿਲੋਂਗ ਕਰਦੇ ਹਾਂ ਜੀ ਹਾਂ ਜੀ ਹੁਣ ਇੱਥੇ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਤੁਸੀਂ ਕੀ ਕਰਨਾ ਹੈ ਜਿਹੜੇ ਕੰਪਲੀਟ ਦਿੱਤੀ ਆ ਇਹ ਜੀ ਮੇਰੇ ਹਸਬੰਡ ਹਸਨ ਮਾਨਕ ਉਰਫੋ ਮਤਲਬ ਹਸਨ ਖਾਨ ਜਿਨ੍ਹਾਂ ਨੂੰ ਕਹਿੰਦੇ ਨੇ ਕਿ ਪਿੰਡ ਸੈਦੋ ਕੇ ਵਿਆਹੀ ਸੀਗੀ ਮੈਂ ਤੇ ਇਹ ਦੂਜਾ ਵਿਆਹ ਕਰਵਾਏ ਸੀਗੇ ਬੰਗੇ ਤੁਹਾਨੂੰ ਕਿੱਥਾ ਪਤਾ ਲੱਗਾ ਦੂਜਾ ਵਿਆਹ ਕਰਾ ਲਿਆ ਇਹ ਉਦਾਂ ਜੀ ਮੇਰੇ ਭਰਾ ਕੋਲੇ ਮਤਲਬ ਇਦਾਂ ਥੋੜੀ ਜਿਹੀ ਉਹ ਆਈ ਸੀਗੀ ਗੱਲ ਉਹਨਾਂ ਨੇ ਆ ਕੇ ਦੇਖਿਆ ਜੀ ਫਿਰ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੀਟ ਕੀਤੀ ਕਿੱਥੇ ਦਾ ਹੈ ਉਹ ਕੁੜੀ ਕਿੱਥੇ ਦੀ ਆ ਉਹ ਜੀ ਯੁਕੇ ਦੀ ਹੈ ਜੀ ਵਦੇਸ਼ ਲਈ ਹਾਂਜੀ ਹਾਂਜੀ ਕਿਹਨ ਕੀ ਕਾਰਵਾਈ ਹੋਈ ਹਾਂਜੀ ਹਾਂਜੀ ਕੁਝ ਪਤਾ ਨਹੀਂ ਦੱਸਣਗੇ ਜੀ ਇਦਾਂ ਬਿਆਨ ਲੈ ਲੈਣ ਮੰਗਾ ਨੇ ਕਿ ਇਹ ਇਹ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਕਮੇਜੀ ਉਹਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਨਹੀਂ ਜੀ ਇਦਾਂ ਨਹੀਂ ਚਾਰ ਹੈ ਤਾਂ ਹੈਗੇ ਨੇਗੇ ਤੇ ਪਰ ਉਹ ਮਤਲਬ ਵਾਈਫ ਦੀ ਉੱਤੇ ਰਜ਼ਾਮੰਦੀ ਹੋਣੀ ਚਾਹੀਦੀ ਆ ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੱਟਗੇ ਸੀ ਨਾ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਛ ਜੇ ਦੀ ਕੁੱਟਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ? ਨਹੀਂ ਜੀ, ਕੀਤੀ ਹੋਈ ਐ। ਉਦੋਂ ਮੇਰੇ ਕੇਸ ਚ ਚੱਲ ਰਹੇ ਨੇਗੇ। ਕੁੱਟਮਾਰ ਦੀ ਸ਼ਿਕਾਇਤ। ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਐ ਦੁਵਿਵਾਰ। ਸ਼ਨੀਵਾਰ ਨੂੰ ਐਸਐਚਓ ਬਠਿੰਡਾ ਤੇ 22 ਤਰੀਕ ਨੂੰ ਮੇਨਾਂ ਕੋ ਕੁੱਟਮਾਰ ਕਰਕੇ ਆਇਆ ਘਰੇ। ਇਹਨਾਂ ਦੇ ਮੰਮੀ ਜਿਸ ਦਿਨ ਇੱਥੇ ਵਿਆਹ ਕਰਾਣ ਆਇਆ। ਹਾਂਜੀ ਹਾਂਜੀ। ਉਹਦੇ ਉਹਦੇ ਤੁਹਾਨੂੰ ਕੁੱਟਮਾਰ ਕਰਕੇ ਬੰਦ ਉੱਥੇ ਲੰਘਾਇਆ। ਹਾਂਜੀ ਹਾਂਜੀ। ਉਹ ਤੁਸੀਂ ਕੀ ਮੰਗ ਕਰਦੇ ਆ? ਬਸ ਇਹ ਜਨਸਾਫ਼ ਮਿਲੇ ਥੋ। ਇਹਨਾਂ ਦੇ ਸਾਈਟ ਨੰਬਰ ਤੇ ਹੋਰ ਕੋਈ ਕਾਰਵਾਈ ਕੀਤੀ ਜਾਵੇ। ਮਤ ਤੁਸੀਂ ਨਾਲ ਨਹੀਂ ਰਹਿਣਾ ਜਾਉਂਦੇ। ਨੀ ਉਹ ਚੀਜ਼ ਮੈਂ ਬਾਅਦ ਚ ਦੇਖੂਗੀ ਜੀ ਕਿ ਰਹਿਤੇ ਕਾਰਵਾਈ ਕੀਤੀ ਜਾਵੇ ਨਾ ਤੇਰੀ ਫੈਮਿਲੀ ਤੇ ਕਰ ਇਹਦੀ ਫੈਮਿਲੀ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵਿੱਚ ਸੀਗੇ ਸਾਬਾ ਜੀ ਕੀ ਨਾਮ ਤੁਹਾਡਾ ਗੁਰਮੀਰ ਸਿੰਘ ਜੀ ਗੁਰਮੀਰ ਸਿੰਘ ਹਾਂਜੀ ਆ ਕਿਸ ਗੁਰੂ ਘਰ ਸੇਵਨ ਆ ਰਹੇ ਹੋ ਗੁਰਦੁਆਰਾ ਪੰਥ ਮਾਤਾ ਸਾਹਿਬ ਗੁਰੂ ਕਿੱਥੇ ਬੰਗਾ ਆ ਆਏ 23 ਤਰੀਕ ਨੂੰ ਕੋਈ ਇੱਥੇ ਵਿਆਹ ਵੀ ਹੋਇਆ ਸੀਗਾ ਹਾਂਜੀ ਹੋਇਆ ਆਨੰਦ ਕਾਰ ਆ ਕੀ ਨਾਮ ਆ ਉਹਨਾਂ ਦਾ ਹਸਨ ਮਾਨ ਲੜਕੀ ਦਾ ਜਸਪ੍ਰੀਤ ਕੌਰ ਗੁਰੂ ਮਰਯਾਦਾ ਅਨੁਸਾਰ ਹਾਂ ਗੁਰੂ ਮਰਯਾਦਾ ਅਨੁਸਾਰ ਪੂਰੀ ਮਰਯਾਦਾ ਅਨੁਸਾਰ ਹੋਇਆ ਜੀ ਵਿਆਹ ਹੋਇਆ ਹਾਂਜੀ ਅਰਮੋਲ ਪੈਸੇ ਚ ਵਿਆਹ ਸੀ ਉਹਨਾਂ ਦਾ ਤੇ ਜਿਹੜੇ ਫਿਰ ਇੱਥੇ ਆ ਗਏ ਲੰਗਰ ਹਾਂਜੀ ਲੰਗਰ ਕੀਤਾ ਉਹਨਾਂ ਦਾ ਲੰਗਰ ਜਿੱਥੇ ਹੋਇਆ ਹਾਂਜੀ ਕਿੰਨੇ ਕੁ ਸੀਗੇ ਬਰਾਤੀ ਆਏ ਉਹ ਸੀ ਤਕਰੀਨ 25 30 30 ਜਣੇ ਸੀ ਕੋਈ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਆ ਆਪਣੇ ਗੁਰੂ ਘਰ ਇੱਥੇ ਕੋਈ ਉਹ ਹੁੰਦੇ ਸਰਟੀਫਿਕੇਟ ਬਣਦਾ ਜੀ ਸਰਟੀਫਿਕੇਟ ਬਣਦਾ ਜੀ ਠੀਕ ਸ਼ੁਕਰੀਆ ਜੀ ਫਾੜਾ ਕੀ ਨਾ ਮੇਰਾ ਨਾਮ ਐਡਵੋਕੇਟ ਪਰਮਿੰਦਰ ਕੌਰ ਗੇਲਾ ਜੀ ਪਟੈਂਡਾ ਡਿਸਟ੍ਰਿਕਟ ਤੋਂ ਅੱਜ ਕਿੰਨਾ ਬੰਗਿਆ ਥਾਣੇ ਦੇ ਵਿੱਚ ਆਉਣੇ ਹੋਏ ਜੀ ਮੇਰੀ ਕਲਾਇੰਟ ਹੈ ਹਸਲ ਮਾਨਕ ਦੀ ਜੋ ਵਾਈਫ ਸੀ ਠੀਕ ਹੈ ਜੀ ਉਹਦੇ ਹਸਬੰਡ ਦੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇਹਨੇ ਵਿਆਹ ਕਰਵਾ ਲਿਆ ਆ ਤੇ ਉਹਨਾਂ ਦੇ ਖਿਲਾਫ ਅਸੀਂ ਇੱਥੇ ਕਾਰਵਾਈ ਕਰਵਾਉਣ ਵਾਸਤੇ ਬੰਗਿਆ ਆਏ ਹੋਏ ਸੀ ਇਹਦੇ ਜੋ ਹਸਲ ਮਾਨਕ ਹੈ ਇਹਦੇ ਖਿਲਾਫ ਦੋ ਕੇਸ 12 ਡੀਵੀ ਐਕਟ ਤੇ 125 ਮੈਂਟਨੈਂਸ ਦਾ ਅਸੀਂ ਆਲਰੇਡੀ ਪਟੈਂਡਾ ਕੋਰਟ ਚ ਲਾਇਆ ਹੋਇਆ ਆ ਤੇ ਅੱਜ ਤੋਂ ਤਕਰੀਬਨ 3 ਕੁ ਮਹੀਨੇ ਪਹਿਲਾਂ ਹਸਨ ਮਾਨਕ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਹੋਈ ਸੀ ਐਸਐਸਪੀ ਸਾਹਿਬ ਬਟੰਡਾ ਨੂੰ ਉੱਥੇ ਰਾਜੀਨਾਮਾ ਕਰਕੇ ਕੁੜੀ ਨੂੰ ਆਪਣੇ ਘਰ ਲੈ ਆਇਆ ਸੀ ਜਿਸ ਟਾਈਮ ਇਹਦੀ ਇਹਦੀ ਮੈਰਿਜ ਹੋਈ ਆ 23 ਨਵੰਬਰ ਨੂੰ ਉਸ ਟਾਈਮ ਕੁੜੀ ਇਹਦੇ ਘਰ ਬੈਠੀ ਸੀ 23 ਨਵੰਬਰ ਨੂੰ ਇਸ ਦੀ ਮਮ ਹਾਂਜੀ 2024 ਦੀ ਹਾਂਜੀ ਹਾਂਜੀ ਵਿਆਹ ਕਿੱਥੇ ਕਰਾਣਾ ਆਇਆ ਸੀ ਉਹ ਇਹ ਜੀ ਪੰਗੇ ਦੀ ਸਾਨੂੰ ਇਨਫੋਰਮੇਸ਼ਨ ਆਈ ਸੀ ਬੰਗਾ ਨੇ ਆ ਅਨ ਇੱਥੇ ਅਨਮੋਲ ਰੈਸਟੋਰੈਂਟ ਹੈ ਉੱਥੇ ਇਹਨੇ ਮੈਰਿਜ ਕਰਵਾਈ ਆ ਤੇ ਇਥੇ ਗੁਰਦੁਆਰਾ ਆ ਆਈਕਨ ਗੁਰਦੁਆਰੇ ਮਾਤਾ ਸਾਬ ਗੁਰਦੁਆਰਾ ਸਾਬਪੁਰ ਗੁਰਦੁਆਰਾ ਉੱਥੇ ਨੇ ਅਨੰਦ ਦਾ ਕਾਰਜ ਕਰਵਾਈ ਆ ਕੋਈ ਹੈ ਕੋਈ ਵੀਡੀਓ ਵਗੈਰਾ ਜਾਂ ਸੀਸੀਟੀਵੀ ਵੀਡੀਓ ਵੀਡੀਓ ਨਹੀਂ ਹੈ ਜੀ ਸਾਨੂੰ ਇਹ ਇਨਫੋਰਮੇਸ਼ਨ ਜਿਹੜਾ ਅਨਮੋਲ ਰੈਸਟੋਰੈਂਟ ਦਾ ਮੈਨੇਜਰ ਆ ਉਹਨੇ ਦਿੱਤੀ ਸੀ ਵੀ ਅਸੀਂ ਉੱਥੇ ਵੇਟਰ ਭੇਜੇ ਸੀਗੇ ਠੀਕ ਹੈ ਜੀ ਕੋਲ ਡਰਿੰਕ ਵਗੈਰਾ ਵਗੈਰਾ ਬਰਤਨ ਉਹਦਾ ਲਾਸਟ ਮੀਲ ਜਦੋਂ ਖਾ ਰਹੇ ਸੀਗੇ ਉਸ ਟਾਈਮ ਤੇ ਪੁਲਿਸ ਨੇ ਇਹਨਾਂ ਨੂੰ ਉੱਥੋਂ ਫੜ ਕੇ ਥਾਣੇ ਲੈ ਕੇ ਜਾਂਦਾ ਸੀ ਥਾਣਾ ਸਿਟੀ ਬੰਗਾ ਵਿਖੇ ਅਸੰਤ ਕਹਿੰਦਾ ਅਸੀਂ ਸਾਡੇ ਤਾਂ ਕੋਈ ਹੈ ਹੀ ਨਹੀਂ ਕੋਈ ਰਿਲੇਸ਼ਨ ਆਪਸੀ ਕੋਈ ਮੈਨੇਜ ਕਰਾਣ ਆਏ ਆ ਉਹ ਤਾਂ ਜੀ ਦੇਖੋ ਹੁਣ ਪਰਚੇ ਤੋਂ ਬਚਦਾ ਕਹੂਗਾ ਹੀ ਉਹ ਤਾਂ ਆਪਣੀ ਸੇਫਟੀ ਲਈ ਕਹੂਗਾ ਨਾ ਬਟ ਜੋ ਸਚਾਈ ਆ ਅਸੀਂ ਪੁਲਿਸ ਨੂੰ ਉਹਦੇ ਬਾਰੇ ਸਾਰਾ ਕੁਝ ਦੱਸ ਦਿੱਤਾ ਹੈ ਐਵੀਡੈਂਸ ਦੇ ਦਿੱਤੇ ਅੱਗੇ ਪੁਲਿਸ ਘਰ ਹਾਂਜੀ ਸਰ ਇਹ ਪਤਾ ਲੱਗਾ ਇਹ ਕਲਦੀਪ ਮਾਨਕ ਦਾ ਭਾਂਜਾ ਕਹਿੰਦਾ ਆਪੇ ਆਪ ਨੂੰ ਕਿ ਉਹਨੂੰ ਗ੍ਰਿਫਤਾਰ ਕੀਤਾ ਉਹ ਕੀ ਕਾਰਨ ਹੈ ਨੇ ਇਹ ਇੱਥੇ ਜਿਹੜਾ ਪੰਦੀਪ ਮਾਨ ਕਰਾ ਕੋਈ ਗੱਲ ਨਹੀਂ ਹੈ ਕਿ ਹਸਨ ਖਾਨ ਆ ਇਹ ਵਾਸੀ ਮੋਗੇ ਦਾ ਰਹਿਣ ਵਾਲਾ ਹੈ ਇਹਦੀ ਪਤਨੀ ਨੇ ਬਲਵੀ ਤੇ ਕੰਪਲੇਂਟ ਕੀਤੀ ਸੀ ਆਪਣੇ ਭਰਾ ਦੇ ਥਰੂ ਕਿ ਮੇਰਾ ਇਹ ਪਤੀ ਆ ਇਸ ਮੈਨਮੈਰਿਡ ਆ ਤੇ ਇਹ ਸੈਕੰਡ ਮੈਰਿਜ ਕਰਾਉਣੀ ਚਾਹੁੰਦਾ ਉਸ ਪੰਦੀ ਅਰਕਹ ਦਰਖਾਸਤ ਆਨਲਾਈਨ ਆਈ ਸੀ ਉਹਦੇ ਵਿੱਚ ਇਹਨੂੰ ਬੁਲਾਇਆ ਗਿਆ ਦੋਨਾਂ ਤਰ੍ਹਾਂ ਨੂੰ ਬੁਲਾਉਣ ਤੋਂ ਬਾਅਦ ਇਹਨਾਂ ਨੇ ਆਪਸੀ ਵਿੱਚ ਗੱਲਬਾਤ ਕਰ ਲਈ ਸੀ ਤਿੰਨ ਦਿਨ ਪਹਿਲਾਂ ਉਹਦੇ ਵਿੱਚ ਇਹ ਆਨੰਦ ਕਿ ਸਾਡੀ ਆਪਸੀ ਗੱਲਬਾਤ ਚੱਲ ਰਹੀ ਆ ਉਜਨੀ ਲੜਕੀ ਨਾਲ ਇਹ ਮੈਟਰ ਦੀ ਗੱਲ ਕਰਦੇ ਵੀ ਹਜੇ ਤੱਕ ਵਿਆਹ ਦਾ ਕੋਈ ਪ੍ਰੂਫ ਜਾਂ ਸਬੂਤ ਨਹੀਂ ਆਇਆ ਇਥੇ ਅਨਮੋਲ ਪੈਲਸ ਐਸੀ ਪਾਰਟੀ ਚੱਲਦੀ ਸੀ ਉਹਦੇ ਵਿੱਚ ਉਹਨਾਂ ਦੋਨਾਂ ਤਰ੍ਹਾਂ ਨੂੰ ਬੁਲਾਇਆ ਗਿਆ ਸੀ ਇਹਨਾਂ ਨੇ ਕੰਪਲੀਟ ਕਰ ਦਿੱਤਾ ਹੁਣ ਇਹ ਰਾਜੀ ਹੈਗੇ ਜਾਂ ਕਿ ਇਹਨਾਂ ਦੀ ਗ੍ਰਿਫਤਾਰੀ ਹੋਈ ਕਿਸੇ ਦੀ ਨਹੀਂ ਨਹੀਂ ਕੋਈ ਗ੍ਰਿਫਤਾਰੀ ਨਹੀਂ ਆ ਪਹਿਲਾਂ ਵੀ ਟਾਈਮ ਦਿੱਤਾ ਸੀ ਅੱਜ ਵੀ ਇਨਕੁਆਇਰੀ ਚੱਲ ਰਹੀ ਹੈ ਐਂਡ ਦਰਖਾਸਤ ਹੀ ਪੜਤਾਲ ਚੱਲੀ ਉਹ ਜੋ ਵੀ ਪੜਤਾਲ ਦੇ ਵਿੱਚ ਪ੍ਰੂਫ ਹੋਣਗੇ ਜਾਂ ਕੋਈ ਗੱਲ ਇਹੋ ਜਿਹੀ ਆ ਗਈ ਸਾਹਮਣੇ ਤਾਂ ਵੈਸੇ ਹੀ ਕਰ ਲਈ ਅਮਰ ਚੰਦ ਜੀ